ਕਿਤੇ ਨਾ ਕਿਤੇ ਤੁਹਾਨੂੰ ਮੈਂ ਦੱਸਿਆ, ਉਹ ਜਿਹੜੀ ਉਹਨਾਂ ਦੀ ਤਾਕਤ ਸੀ, ਸੈਂਸਿਟਿਵਿਟੀ ਟੁਵਰਡਸ ਪੀਪਲਸ ਪ੍ਰੋਬਲਮਸ, ਉਹੀ ਮੈਨੂੰ ਲੱਗਦਾ ਸੈਂਸਿਟਿਵਿਟੀ, ਉਹ ਸੰਜੀਦਗੀ ਹੀ ਉਹਨਾਂ ਦਾ ਰੁਖਸਤ ਹੋਣ ਦਾ ਇਸ ਜਹਾਨ ਤੋਂ, ਫਾਨੀ ਜਹਾਨ ਤੋਂ ਕਾਰਨ ਬਣੀ ਹੈ।
ਕੀ ਲੱਗਦਾ ਉਹਨਾਂ ਨੂੰ ਕਿਤੇ ਇਗਨੋਰਨੈਸ ਇਗਨੋਰ ਕੀਤਾ ਜਾ ਰਿਹਾ ਸੀ? ਕਿਸ ਤਰ੍ਹਾਂ ਦੇ ਐਵੇਂ ਦੇ ਹਾਲਾਤ ਕਿਉਂ ਬਣਦੇ ਆ ਕਿਸੇ ਵੀ ਬੰਦੇ ਦੇ, ਕੀ ਲੱਗਦਾ ਤੁਹਾਨੂੰ?
ਕੁਛ ਕਰ ਗੁਜ਼ਰਨਾ ਚਾਹੁੰਦੇ ਸੀ, ਉਹ ਪਾਵਰ ਨਹੀਂ ਮਿਲੀ। ਉਹ ਸਰਕਾਰੀ ਦਰਬਾਰੇ, ਉਹ ਪੁੱਛ ਗਿੱਛ ਜੋ ਅਫਸਰਾਂ 'ਚ ਜੋ ਹੋਣੀ ਚਾਹੀਦੀ ਹੈ, ਉਹ he was missing out on that factor, ਕਿਉਂਕਿ ਦੇਖੋ ਜਾਇਦਾਦ ਵੱਲੋਂ, ਪੈਸਿਆਂ ਵੱਲੋਂ ਤਾਂ ਭਰੇ ਪੂਰੇ ਸੀਗੇ। ਕਿਹੜੇ ਕਾਰਨਾਂ ਕਰਕੇ ਬੰਦੇ ਨੂੰ ਐਡਾ ਐਕਸਟਰੀਮ ਸਟੈਪ ਲੈਣਾ ਪਿਆ? ਕਾਬਲ ਹੋਣ ਦੇ ਬਾਵਜੂਦ ਵੀ ਜਦੋਂ ਤੁਹਾਡੇ ਤੋਂ ਲੈਸ ਕਾਬਲੀਅਤ ਵਾਲੇ ਬੰਦੇ ਅੱਗੇ ਆਉਂਦੇ ਆ ਕਿ ਨਹੀਂ, ਤੇ ਉਹਦੇ 'ਚ ਫਿਰ ਇਨਸਾਨ ਕੀ ਕਹੀਏ ਜੀ ਹੁਣ। ਨਹੀਂ, ਇਹ ਵੀ ਮੈਨੂੰ ਸੁਣਨ ਚ ਆਇਆ ਵੀ ਉਹ ਘਰ ਐਂਟਰ ਕੀਤਾ ਤੇ ਉਹ ਜਿਵੇਂ ਬੰਦਾ ਗੁੱਸੇ 'ਚ ਚੀਕਦਾ ਜਾਂ ਉਸ ਤਰ੍ਹਾਂ ਐਂਟਰ ਕੀਤਾ ਉਹਨਾਂ ਨੇ, ਤੇ ਸਿੱਧਾ ਹੀ ਰਸ਼ ਟੂ his room, ਜਿਸ ਰੂਮ 'ਚ ਉਹ ਬੈਠਦੇ ਕਰਦੇ ਜਾਂ ਉਹਨਾਂ ਦਾ ਬੈੱਡਰੂਮ ਹੋਏਗਾ ਜਾਂ ਜਿੱਥੇ ਹੈ ਨਾ, ਤੇ ਉੱਥੇ ਸਾਰਾ ਕੰਮ ਹੋਇਆ। ਜੋ ਮੈਂ ਆਹ ਚੈਨਲ ਤੋਂ ਸਵੇਰੇ ਮੈਂ ਜਦੋਂ ਮੈਂ ਉੱਠਿਆ ਤੇ ਦੇਖਿਆ, ਕਿਤੇ ਨਾ ਕਿਤੇ ਤੁਹਾਨੂੰ ਮੈਂ ਦੱਸਿਆ, ਉਹ ਜਿਹੜੀ ਉਹਨਾਂ ਦੀ ਤਾਕਤ ਸੀ, ਸੈਂਸਿਟਿਵਿਟੀ ਟੁਵਰਡਸ ਪੀਪਲਸ ਪ੍ਰੋਬਲਮਸ, ਉਹੀ ਮੈਨੂੰ ਲੱਗਦਾ ਸੈਂਸਿਟਿਵਿਟੀ, ਉਹ ਸੰਜੀਦਗੀ ਹੀ ਉਹਨਾਂ ਦਾ ਰੁਖਸਤ ਹੋਣ ਦਾ ਇਸ ਜਹਾਨ ਤੋਂ, ਫਾਨੀ ਜਹਾਨ ਤੋਂ ਕਾਰਨ ਬਣੀ। ਅੱਜ ਜਿਹੜੇ ਕਾਉਂਸਲ ਆਫ ਮਿਨਿਸਟਰਸ ਸਾਡਾ, ਜਿਹੜੇ ਅੱਜ ਜਿੰਨੇ ਮਿਨਿਸਟਰਸ ਹੈਗੇ ਆ ਕਾਫੀ, ਉਹਨਾਂ ਚੋਂ ਬਹੁਤਿਆਂ ਬਹੁਤਾਤ ਨਾਲੋਂ ਉਹਨਾਂ ਕੋਲ ਜ਼ਿਆਦਾ ਪਕੜ ਸੀ ਲਾਈਫ ਦੀ, ਸੋਸ਼ਲ ਲਾਈਫ ਦੀ, ਉਹਨਾਂ ਕੋਲ ਬੈਟਰ ਕੁਆਲੀਫਿਕੇਸ਼ਨ ਸੀਗੀ, ਬੈਟਰ ਅੰਡਰਸਟੈਂਡਿੰਗ ਸੀਗੀ। Despite of that at times ਤੁਹਾਨੂੰ ਨਹੀਂ ਉਹ ਮਿਲਦਾ ਰੁਤਬਾ, ਤੇ ਕਿਤੇ ਨਾ ਕਿਤੇ ਨਮੋਸ਼ੀ ਦਾ ਕਾਰਨ ਬਣਦਾ ਤੇ ਬੰਦਾ ਐਡੇ ਵੱਡੇ ਐਕਸਟਰੀਮ ਸਟੈਪ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ nirpakh post ਦੇਖ ਰਹੇ ਹੋ ਤੇ ਆਪਾਂ ਅੱਜ ਗੱਲ ਕਰਨੀ ਹੈ ਕਿ ਇੱਕ ਬੜੀ ਹੀ ਮੰਦਭਾਗੀ ਘਟਨਾ। ਜਦੋਂ ਸਵੇਰੇ ਆਪਾਂ ਉੱਠਦੇ ਹਾਂ, ਪੰਜਾਬ ਦੇ ਲੋਕ ਜਿੰਨੇ ਵੀ ਨੇ ਸਭ ਨੂੰ ਬੜਾ ਇੱਕ ਹਲੂਣਾ ਵੱਜਿਆ ਕਿ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਗੁਰਪ੍ਰੀਤ ਸਿੰਘ ਗੋਗੀ, ਜਿਨ੍ਹਾਂ ਨੇ ਬੀਤੇ ਕੱਲ੍ਹ ਇੱਕ ਦਿਨ ਪਹਿਲਾਂ ਹੀ ਪ੍ਰੈਸ ਕਾਨਫਰੰਸ ਵੀ ਕੀਤੀ, ਕਿਸਾਨਾਂ ਨੂੰ ਲੈ ਕੇ ਬੜੇ ਸੰਜੀਦਾ ਨਜ਼ਰ ਆਏ, ਨਾਲ ਦੀ ਨਾਲ ਹਮੇਸ਼ਾ ਇਹ ਗੱਲ ਕਰਦੇ ਨਜ਼ਰ ਆਉਂਦੇ ਸੀਗੇ ਕਿ ਪੰਜਾਬ ਨੇ ਸਾਨੂੰ ਪਚਾਨਵੇਂ ਸੀਟਾਂ ਦਿੱਤੀਆਂ, ਯਾਨੀ ਕਿ aam adami party ਨੂੰ, ਕਿ ਅਸੀਂ ਉਹਨਾਂ ਦਾ ਅਹਿਸਾਨ ਕਿਵੇਂ ਭੁੱਲ ਸਕਦੇ ਹਾਂ ਔਰ ਨਾਲ ਦੇ ਨਾਲ ਕੀ ਅਸੀਂ ਉਹਨਾਂ ਦੇ ਜਿਹੜੀਆਂ ਉਮੀਦਾਂ ਸੀ ਉਸ 'ਤੇ ਖਰੇ ਉਤਰ ਰਹੇ ਹਾਂ। ਪਿਛਲੇ ਦਿਨੀ ਉਹਨਾਂ ਨੇ ਇੱਕ ਜਿਹੜਾ ਲੱਗੇ ਸੀਗੇ ਕੁਛ ਜਿਵੇਂ ਨੀਂਹ ਪੱਥਰ ਕਹਿ ਸਕਦੇ ਹਾਂ, ਉਹਨਾਂ ਉੱਤੇ ਵੀ ਉਹਨਾਂ ਨੇ ਰੰਗ ਮਲਿਆ ਸੀ, ਉਸ ਨੂੰ ਲੈ ਕੇ ਬੜੇ ਵਿਵਾਦਾਂ ਦੇ ਵਿੱਚ ਰਹੇ ਸੀ, ਪਰ ਉਹ ਆਪਣੀ ਜੀਵਨ ਲੀਲਾ ਉਹਨਾਂ ਨੇ ਉਹਨਾਂ ਦੀ ਜਿਹੜੀ ਹੈ ਸਾਹਾਂ ਦੀ ਪੂੰਜੀ ਜਿਹੜੀ ਸਮਾਪਤ ਹੋ ਚੁੱਕੀ। ਰਾਤੀ ਗਿਆਰਾਂ ਵਜੇ ਖਬਰ ਆਉਂਦੀ ਹੈ ਕਿ ਉਹਨਾਂ ਦੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ, ਗੋਲੀ ਕਿਵੇਂ ਲੱਗੀ, ਕੀ ਹੋਇਆ, ਇਸ ਬਾਰੇ ਆਪਾਂ ਗੱਲ ਕਰਾਂਗੇ। ਕਿਸ ਤਰ੍ਹਾਂ ਦਾ ਸੁਭਾਅ ਦੇ ਉਹ ਮਾਲਕ ਸੀਗੇ, ਕਿਵੇਂ ਉਹ ਕੌਂਸਲਰ ਤੋਂ ਲੈ ਕੇ MLA ਬਣੇ ਔਰ ਵਧੀਆ ਨਾਮ ਕਮਾਇਆ, ਲੋਕਾਂ ਦੀ ਸੇਵਾ ਕੀਤੀ, ਔਰ ਲੁਧਿਆਣਾ 'ਚ ਉਹਨਾਂ ਦਾ ਰਵ- ਜਿਹੜਾ ਰਹਿਣ ਸਹਿਣ ਜਾਂ ਲੋਕਾਂ 'ਚ ਵਿਚਰਨ ਦਾ ਤਰੀਕਾ ਕੀ ਸੀ? ਉਹਨਾਂ ਦੇ ਪੁਰਾਣੇ ਸਾਥੀ ਵੀ ਰਹੇ ਆ, ਉਹਨਾਂ ਦੇ ਦੋਸਤ ਰਹੇ ਨੇ। ਸਾਡੇ ਨਾਲ ਕੇ ਪੀ ਸਿੰਘ ਜੀ ਨੇ, ਲੁਧਿਆਣਾ ਤੋਂ ਹੀ ਨੇ ਖਾਸ ਤੌਰ ਤੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you ਜੀ, thank you Palwinder ਜੀ। Nirpakh Post ਦੇ ਸਾਰੇ ਸਰੋਤਿਆਂ ਨੂੰ, ਆਲ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਕੇਪੀ ਸਿੰਘ ਜੀ, ਜਿਵੇਂ ਸਵੇਰੇ ਹੀ ਦਿਨ ਚੜ੍ਹਦਾ ਹੈ, ਉਸ ਤੋਂ ਬਾਅਦ ਹੀ ਮੈਨੂੰ ਕੇਪੀ ਸਰ ਦੀ ਕਾਲ ਆਈ, ਕਹਿੰਦੇ ਵੀ ਆਪਾਂ ਗੋਗੀ ਜੀ ਤੇ ਕੁਛ ਨਾ ਕੁਛ ਕਰਾਂਗੇ ਅੱਜ, ਉਹਨਾਂ ਦੇ ਜੀਵਨ ਬਾਰੇ ਗੱਲ ਕਰਾਂਗੇ, ਕਿਵੇਂ ਦੇ ਸੁਭਾਅ ਸੀਗਾ, ਕੀ ਹੋਇਆ, ਕੀ ਕੀ ਹੋ ਸਕਦਾ ਇਸ ਤਰ੍ਹਾਂ ਦੀਆਂ ਜਿਹੜੇ ਆਪਾਂ ਆਈਡੀਏ ਲਗਾ ਸਕਦੇ ਹਾਂ। ਤੇ ਕੀ ਲੱਗਦਾ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜਦੋਂ ਇਹ ਖਬਰ ਮਿਲਦੀ ਹੈ ਸਵੇਰੇ ਕਿ ਇਸ ਤਰ੍ਹਾਂ ਉਹਨਾਂ ਦੇ ਗੋਲੀ ਲੱਗਣ ਕਾਰਨ ਜਿਹੜੀ ਮੌਤ ਹੋ ਗਈ?
ਬੜੀ ਮੰਦਭਾਗੀ ਖਬਰ ਹੈ, ਵੈਰੀ ਅਨਫੋਰਚੂਨੇਟ ਟੂ ਨੋ, ਬਹੁਤ ਸੈਡ ਨਿਊਜ਼ ਹੈ ਇਹ। ਔਰ ਦੇਖੋ, ਕਿਤੇ ਨਾ ਕਿਤੇ ਸਾਰੇ ਅਸੀਂ ਨਵਾਂ ਸਾਲ ਚੜ੍ਹਨ 'ਤੇ ਬੜੀਆਂ ਆਸਾਂ ਉਮੀਦਾਂ ਨਾਲ ਸਾਡਾ ਅਸੀਂ ਕਹਿੰਦੇ ਵੀ ਨਵਾਂ ਸਾਲ ਚੜ੍ਹੇ, ਹੈ ਨਾ, ਅਤੇ ਪਰਿਵਾਰ ਵਾਸਤੇ ਬਹੁਤ ਹੀ, ਸਮਝੋ ਤੁਸੀਂ ਉਹਨਾਂ ਦੇ ਯਾਰਾਂ ਦੋਸਤਾਂ ਵਾਸਤੇ ਬਹੁਤ ਵੱਡਾ ਘਾਟਾ ਇਹ ਹੋ ਗਿਆ। ਔਰ ਕਿਤੇ ਨਾ ਕਿਤੇ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਜਿਹੜੀ ਸੈਂਸਟਿਵਨੈਸ ਸੀਗੀ, ਸੰਜੀਦਗੀ ਸੀਗੀ ਲੋਕਾਂ ਪ੍ਰਤੀ ਕਹਿ ਲਓ, ਜਾਂ ਇਹ ਇਹ ਤੁਹਾਡਾ ਫੈਮਿਲੀ ਬੈਕਗਰਾਊਂਡ ਹੀ ਹੁੰਦਾ ਹੈ, ਤੁਹਾਡੀ ਪੜ੍ਹਾਈ ਹੁੰਦੀ ਹੈ। ਵਾਈਫ ਵੀ ਉਹਨਾਂ ਦੇ ਪੀ ਐਚ ਡੀ ਸੀਗੇ, ਅਤੇ ਘਰ 'ਚ ਆਫਟਰ ਆਲ ਪੜ੍ਹਾਈ ਪੜ੍ਹਾਈ ਵਾਲਾ ਮਾਹੌਲ, ਸੈਂਸਟਿਵਨੈਸ ਵਾਲਾ ਮਾਹੌਲ ਉਹ ਹੈਗਾ ਸੀ। ਤਾਈਓ ਦੇਖੋ ਇਹ ਇਹ ਆਸਾਨ ਨਹੀਂ ਇਸ ਤਰ੍ਹਾਂ ਆਪਣੀ ਜੀਵਨ ਲੀਲਾ ਸਮਾਪਤ ਕਰਨਾ, ਜਾਂ ਮਤਲਬ I am short of words ਬਈ ਇਹ ਬਹੁਤ ਹੀ ਮਾੜਾ ਹੋਇਆ, ਖਾਸ ਕਰ ਉਸ ਇਲਾਕੇ 'ਚ ਜਿਹਦੇ 'ਚ ਉਹਨਾਂ ਦੀ ਰਿਹਾਇਸ਼ ਸੀ।
ਕੀ ਲੱਗਦਾ ਸਿੰਘ Sahib? ਹਾਂ,
ਡਰਾਈਵਿੰਗ ਸਕੂਲ ਵੀ ਸ਼ੁਰੂ ਤੋਂ ਉਹਨਾਂ ਦਾ ਜਿਹੜਾ ਕੰਮ ਰਿਹਾ ਨਿੱਜੀ ਜੋ ਉਹਨਾਂ ਦਾ, ਅਤੇ ਉੱਥੇ ਉਹਨਾਂ ਦੀ ਚੰਗੀ ਪੈਠ, ਚੰਗੀ ਪਕੜ, ਚੰਗੀ ਚੰਗਾ ਉਹਨਾਂ ਦਾ ਸਹਿਚਾਰਤਾ, ਭਾਈਚਾਰਾ ਚੰਗਾ ਸੀ ਉਹਨਾਂ ਦਾ। ਉਹ ਐਟਲੀਸਟ ਉਸ ਏਰੀਏ 'ਚ ਤਾਂ ਉਹ ਉਹਨਾਂ ਨੂੰ ਦੇਖੋ ਚਾਰ ਪੰਜ ਵਾਰ ਦੇ ਉਹ ਚਾਰ ਪੰਜ ਟਰਮਸ ਦੇ ਕਾਉਂਸਲਰ ਰਹੇ, ਫਿਰ ਪੀ ਐਸ I C ਦੇ ਚੇਅਰਮੈਨ ਵਜੋਂ ਵੀ ਦੋ ਤਿੰਨ ਸਾਲ ਉਹਨਾਂ ਨੇ ਲਾਏ, ਅਤੇ ਲੁਧਿਆਣੇ ਦੀ ਐਕਸਪੋਰਟ ਇੰਡਸਟਰੀ ਅਤੇ ਹੋਰ ਅਦਰ ਉਹ ਸਟੇਟ ਦੀ ਚੇਅਰਮੈਨਸ਼ਿਪ ਹੁੰਦੀ, ਪਰ ਐਕਸਪੋਰਟਸ ਔਰ ਸਾਰਾ ਬਿਜ਼ਨਸ ਜ਼ਿਆਦਾ ਲੁਧਿਆਣੇ ਹੀ ਆ, ਅਤੇ ਉਹਨੂੰ ਵੀ ਉਹਨਾਂ ਨੇ ਹੈੱਡ ਕੀਤਾ। ਅਤੇ
ਕੀ ਲੱਗਦਾ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਜੋ ਤੁਸੀਂ ਮਿਲਦੇ ਸੀਗੇ, ਕਿਸ ਤਰ੍ਹਾਂ ਦਾ ਸੁਭਾਅ ਸੀ? ਕੌਂਸਲਰ ਤੋਂ ਕਿੰਨੀ ਕੁ ਉਹਨਾਂ ਨੂੰ ਮਿਹਨਤ ਕਰਕੇ ਉਹ MLA ਬਣੇ ਸੀਗੇ?
ਮਿਹਨਤ ਤਾਂ ਐਵੇਂ ਆ ਵੀ ਉਹ ਛੇ ਸੱਤ ਯੂਥ ਨੇ ਇਕੱਠਿਆਂ ਹੀ ਆਪਣੀ ਸਮਝੋ ਜਰਨੀ ਸਟਾਰਟ ਕੀਤੀ ਅਰਲੀ ਨਾਈਨਟੀਜ਼ ਵਿੱਚ, ਜਦੋਂ ਸਾਹਿਬ ਬੇਅੰਤ ਸਿੰਘ ਦੀ ਸਰਕਾਰ ਬਣੀ। ਉਸ ਤੋਂ ਬਾਅਦ ਇਹ ਹੋ ਗਏ, ਆਸ਼ੂ ਜੀ ਹੋ ਗਏ, ਬੈਂਸ ਸਾਹਿਬ ਹੋ ਗਏ, ਕਈ ਸਾਥੀ ਸੀਗੇ ਇੱਕੋ ਟਾਈਮ 'ਤੇ ਸਮਝੋ, ਤਲਵਾਰ ਜੀ ਹੋ ਗਏ, ਆਪਣੇ ਮੇਅਰ ਰਹੇ ਜਿਹੜੇ ਆਪਣੇ ਸੰਧੂ ਸਾਹਿਬ, ਉਹ ਸਾਰੇ ਇਹਨਾਂ ਨੇ ਇੱਕੋ ਟਾਈਮ ਹੀ ਆਪਣੀ ਜਰਨੀ ਸ਼ੁਰੂ ਕੀਤੀ। ਅਤੇ ਫਿਰ ਇਹ ਇਹਨਾਂ 'ਚੋਂ ਦੇਖੋ ਅੱਗੋਂ MLA ਵਾਸਤੇ ਤਾਂ ਇੱਕ ਦਾ ਹੀ ਰਾਹ ਖੁੱਲ੍ਹਣਾ ਸੀਗਾ, ਅਤੇ ਉਹ ਆਸ਼ੂ ਜੀ ਲੱਕੀ ਰਹੇ, ਉਹਨਾਂ ਨੂੰ ਉਦੋਂ ਟਿਕਟ ਮਿਲ ਗਈ। ਅਤੇ ਕਿਤੇ ਨਾ ਕਿਤੇ ਮੈਂ ਇਹਨਾਂ 'ਚੋਂ ਨਮੋਸ਼ੀ ਦੇਖੀ, ਕਿਉਂਕਿ ਇਹ ਪਾਰਟੀ ਪ੍ਰਧਾਨ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਇਹ ਪਹਿਲਾਂ ਬਣ ਗਏ ਸੀ, ਹਾਂ ਕਾਂਗਰਸ ਦੇ ਬਾਜਵਾ, he was dyed dyed in wool ਕਾਂਗਰਸੀ। ਉਹ ਕਿੰਨਾ ਕਾਰਨਾਂ ਕਰਕੇ ਲੇਟਰ ਔਨ ਉਹਨਾਂ ਨੂੰ ਆਪਣੀ ਲਾਇਲਟੀ ਸ਼ਿਫਟ ਕਹਿ ਲਓ ਜਾਂ ਪਾਰਟੀ ਅਲੱਗ ਕਰਨੀ ਪਈ। ਜਦੋਂ ਰੋਡ ਬਲਾਕ ਆ ਜਾਏ, ਰਸਤਾ ਤੁਹਾਡਾ ਬੰਦ ਹੋ ਜਾਵੇ, ਚੇਅਰਮੈਨੀ ਵੀ ਇਹਨਾਂ ਨੂੰ ਸੌਖੀ ਨਹੀਂ ਮਿਲੀ। ਵੱਡੀ ਚੇਅਰਮੈਨੀ ਮਿਲ ਇਹਨਾਂ ਨੂੰ ਮਿਲ ਰਹੀ ਸੀ ਕਿਸੇ ਸੀਨੀਅਰ ਕਾਂਗਰਸੀ ਦੇ ਥਰੂ, ਨਜ਼ਰਾਨਾ ਵੀ ਭੇਂਟ ਹੋ ਗਿਆ, ਸਭ ਕੁਝ ਹੋ ਗਿਆ, ਅਤੇ ਉਹ ਉਹ ਅਖੀਰਲੇ ਟਾਈਮ 'ਤੇ ਪੋਲੀਟੀਕਲ ਰਾਈਵਲ ਨੂੰ ਇਹਨਾਂ ਦੇ ਪਤਾ ਲੱਗ ਗਿਆ ਅਤੇ ਉਹਨੇ ਉਹ ਪੱਤਾ ਕਟਵਾਤਾ ਜਾ ਕੇ। ਫਿਰ ਉਹ ਨਜ਼ਰਾਨਾ ਤਾਂ ਗਿਆ ਹੀ ਹੋਇਆ ਸੀ, ਫਿਰ ਉਹ ਛੋਟੀ ਇਹਨਾਂ ਨੂੰ ਕੌਂਸ ਉਦੋਂ ਚੇਅਰਮੈਨੀ ਮਿਲੀ। ਅਤੇ ਮਤਲਬ ਹਾਲਾਤਾਂ ਨਾਲ ਸਮਝੌਤਾ ਹੀ ਕਰਦੇ ਆਏ ਆ। ਹੁਣ ਦੇਖੋ ਬਾਈ 'ਚ ਇੱਕ ਵੇਵ ਦੇ ਤਹਿਤ MLA ਬਣ ਗਏ, ਅਤੇ ਸਿਆਸੀ ਜੀਵਨ ਵੀ ਹੁਣ ਤੀਹ ਸਾਲ ਦੀ ਜਰਨੀ ਆ, ਬੰਦਾ ਆਪਣੇ ਆਪ ਨੂੰ ਸੀਨੀਅਰ ਵੀ ਸੋਚਦਾ, ਕੰਸੀਡਰ ਤਾਂ ਕਰਦਾ ਹੀ ਹੈ ਬੰਦਾ। ਅਤੇ ਉਹ ਮਿਨਿਸਟਰਸ਼ਿਪ ਵੇਲੇ ਵੀ ਇਹਨਾਂ ਨੂੰ ਛੱਡ ਗਏ। ਜਿਹੜੇ ਬੰਦੇ ਹਫ਼ਤਾ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਰਾਜਨੀਤੀ 'ਚ ਆਏ, ਜਦੋਂ ਤੁਸੀਂ ਪੱਚੀ ਤੀਹ ਸਾਲ ਵਾਲੇ ਨੂੰ ਛੱਡ ਜਾਓਗੇ, ਨਮੋਸ਼ੀ ਤਾਂ ਹੋਣੀ ਹੀ ਹੋਣੀ ਆ। ਅਤੇ ਉਹ ਉਹ ਨਮੋਸ਼ੀ ਕਿਤੇ ਨਾ ਕਿਤੇ ਮਲਟੀਪਲ ਕਾਰਨ, ਫਿਰ ਉਹ ਬੁੱਢੇ ਨਾਲੇ ਵਾਲੇ ਵੀ ਕੋਈ ਐਕਸ਼ਨ ਨਹੀਂ ਹੋਇਆ। ਉਹ ਮੈਨੂੰ ਲੱਗਦਾ ਉਹ ਫੰਡਸ ਦਾ ਐਕਸ਼ਨ ਤਾਂ ਹੋ ਹੀ ਜਾਂਦਾ ਹੋਣਾ, ਅਤੇ ਜ਼ਮੀਨੀ ਤੌਰ 'ਤੇ ਫੰਡਸ ਵਿੱਚ ਵੀ ਇਹਨਾਂ ਦੀ ਕੋਈ ਲੰਬੀ ਚੌੜੀ ਇਨਵੋਲਵਮੈਂਟ ਨਹੀਂ ਹੋਣੀ। ਕਈ ਵਾਰੀ ਨਾ ਬੰਦਾ ਰਾਜ ਭਾਗ ਲਿਖਾ ਕੇ ਆਉਂਦਾ, ਪੂਰਾ ਨਹੀਂ ਲਿਖਾ ਕੇ ਆਉਂਦਾ, ਉਹ ਰਾਜ ਭਾਗ ਦੇ ਆਲੇ ਦੁਆਲੇ ਰਹਿੰਦਾ, ਪੋਜੀਸ਼ਨ ਵੀ ਹੁੰਦੀ ਹੈ, ਮਤਲਬ ਉਹ ਲੈਵਲ ਨਹੀਂ ਮਿਲ ਪਾਉਂਦਾ ਬੰਦੇ ਨੂੰ ਜੋ। ਅਤੇ ਇਹ ਚੀਜ਼ਾਂ ਅਗਰ ਆਪਾਂ ਦੇਖਿਆ ਜਾਵੇ ਸਾਮੂਹਿਕ ਤੌਰ 'ਤੇ, at times they it takes its toll, ਉਹ ਪ੍ਰੈਸ਼ਰ ਇੰਨਾ ਬਿਲਡ ਅਪ ਹੋ ਜਾਂਦਾ। ਅਤੇ ਹੈ ਇਹ ਸੰਜੀਦਗੀ ਕਰਕੇ ਹੀ ਹੈ। ਜੋ ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕੀਤੀ, ਤੁਸੀਂ ਪ੍ਰੈਸ ਕਾਨਫਰੰਸ ਦਾ ਜ਼ਿਕਰ ਕੀਤਾ ਕੱਲ੍ਹ ਉਹਨਾਂ ਨੇ ਜੋ ਕੀਤੀ ਹੈ, ਅਤੇ ਹੋ ਸਕਦਾ ਉਹਦੇ ਕਰਕੇ ਵੀ ਉੱਪਰੋਂ ਝਾੜ ਵੱਜ ਗਈ ਹੋਵੇ ਕਿ ਨਹੀਂ, ਹੁਕਮਰਾਨਾਂ ਨੂੰ ਪਸੰਦ ਨਹੀਂ ਨਾ ਕਈ ਚੀਜ਼ਾਂ।
ਹਾਂ, ਬੀਜੇਪੀ ਬਾਰੇ ਵੀ ਬੋਲਿਆ ਔਰ ਰਵਨੀਤ ਬਿੱਟੂ ਬਾਰੇ ਵੀ ਬੋਲਿਆ ਵੀ ਉਸ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਔਰ ਕਿਸਾਨਾਂ ਦੇ ਬੜੇ ਹੱਕ 'ਚ ਬੋਲੇ ਨੇ ਵੀ ਕਿਸਾਨਾਂ ਦੇ ਲਈ।
ਤੇ ਹਾਂ ਹਾਂ
ਉਹ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਪਹਿਲਾਂ ਵੀ ਕਰ ਦਿੰਦੇ ਵੀ ਸਾਨੂੰ ਪਚਾਨਵੇਂ ਸੀਟਾਂ ਮਿਲੀਆਂ ਨੇ ਤੇ ਕੀ ਅਸੀਂ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਸ ਹਿਸਾਬ ਨਾਲ ਕੀ ਅਸੀਂ ਓਨੇ ਕੰਮ ਕਰ ਰਹੇ ਹਾਂ, ਸਾਨੂੰ ਇਹ ਵੀ ਕਹਿੰਦੇ ਸੋਚਣਾ ਪੈਣਾ।
ਜੀ,
ਔਰ ਬੜੇ ਸੀਰੀਅਸ ਜਿਹਾ ਉਹਨਾਂ ਦਾ ਫੇਸ ਸੀਗਾ ਜੋ ਕੱਲ੍ਹ ਦੀ ਪ੍ਰੈਸ ਕਾਨਫਰੰਸ ਦਾ ਮੈਂ ਦੇਖ ਰਿਹਾ, ਤੇ ਬੜੇ ਮੈਨੂੰ ਐ ਵੀ ਲੱਗ ਰਿਹਾ ਸ਼ਾਇਦ ਥੋੜ੍ਹੀ ਟੈਨਸ਼ਨ ਜਾਂ ਡਿਪਰੈਸਡ ਇਦਾਂ ਦੀ ਕੋਈ ਲੱਗ ਰਿਹਾ ਥੋੜ੍ਹਾ ਜਿਹਾ ਉਹਨਾਂ ਦੇ ਚਿਹਰੇ ਦੇ ਉੱਤੋਂ।
ਐਕਚੁਅਲੀ ਦੇਖੋ ਡਿਪਰੈਸ਼ਨ ਤਾਂ ਐਵੇਂ ਆ ਵੀ ਹੁਣ ਤੁਹਾਡੀ ਆਫਟਰ, ਦੇਖੋ ਗੱਲ ਉੱਥੇ ਹੀ ਆ ਜਾਂਦੀ ਹੈ ਅੱਜ ਦੀ ਮਾਹੌਲ, ਅੱਜ ਦਾ ਅਰਾਜਕਤਾ ਵਾਲਾ ਸਮਾਂ, ਮਤਲਬ ਇਹ ਓਵਰਆਲ ਹੀ ਚੱਲ ਰਿਹਾ ਕਿ ਇਹ ਹੈ ਨਹੀਂ ਕਿ ਇਕੱਲੇ ਪੰਜਾਬ 'ਚ ਹੀ ਹੈ, ਕਿਉਂਕਿ ਜਦੋਂ ਸੈਮੀ ਲਿਟਰੇਟ ਬੰਦੇ ਕੰਟਰੋਲ ਕਰਦੇ ਆ ਚੀਜ਼ਾਂ ਨੂੰ ਤੇ ਲਿਟਰੇਟ ਬੰਦੇ ਇੱਕ ਲੈਵਲ ਤੱਕ ਹੀ, ਖਾਸ ਕਰਕੇ ਥਿਕ ਸਕਿਨਡ ਬੰਦਿਆਂ ਦਾ ਤਾਂ ਚੱਲ ਜਾਂਦਾ। ਜਿਹੜੇ ਆ ਇੰਨੀ ਮਜ਼ਬੂਤ ਚਮੜੀ ਨਹੀਂ ਹੁੰਦੀ ਜਿਨ੍ਹਾਂ ਨੂੰ, ਉਹ ਲੋਕ ਅੱਜ ਦੇ ਦੌਰ 'ਚ ਫਿੱਟ ਆ ਜਿਨ੍ਹਾਂ ਨੂੰ ਲੱਥੀ ਚੜ੍ਹੀ ਦਾ ਹੈ ਨਹੀਂ ਗਾ ਬਈ ਉਹ ਪਾਵਰ ਤੇ ਉਹ ਬਸ ਕਮਾਈਆਂ ਦਾ ਹੀ ਜਿਨ੍ਹਾਂ ਨੂੰ ਕਿ ਨਹੀਂ ਧਿਆਨ ਆ। ਉਹ ਕਹਿੰਦੇ ਕੀ ਕੋਈ ਕਿ ਨਹੀਂ, ਉਹਨਾਂ ਨੂੰ ਪਤਾ ਵੀ ਹੈ ਤਾਂ ਸਾਡੀ ਸੈਲਫ ਲਾਈਫ ਛੋਟੀ ਆ, ਵਕਤ ਛੋਟਾ ਹੀ ਆ, ਵੀ ਕਰ ਜਾਈਏ ਫਟਾਫਟ ਕੁਛ ਨਾ ਕੁਛ। ਤੇ ਸੈਂਸਟਿਵ ਆਦਮੀ ਨਿਗਲੈਕਟਡ, ਇਗਨੋਰਡ ਫੀਲ ਕਰਦੇ ਆ ਐਟ ਟਾਈਮਸ। ਦੇਖੋ, ਉਹਨਾਂ ਨੂੰ ਆਪਣੇ ਪਰਿਵਾਰ ਦਾ ਸੋਚਣਾ ਚਾਹੀਦਾ ਸੀ, ਆਪਣੇ ਆਲੇ ਦੁਆਲੇ ਦਾ ਆਦਮੀ ਨੂੰ ਨਾ। ਤੇ ਪਰ ਹੋ ਜਾਂਦਾ ਏ। ਸਾਡੇ ਪਰਿਵਾਰ 'ਚ ਵੀ ਮੇਰੇ ਇੱਕ ਚਾਚਾ ਜੀ ਆਏ ਆ ਸੀਗੇ, he too shot in his head, ਹੈ ਨਾ। ਉਹ ਸੈਕਟਰੀ ਲੈਵਲ ਦੇ ਅਗਰ ਬੰਦਾ ਐਡਾ ਪੜ੍ਹਿਆ ਲਿਖਿਆ, ਇੰਨਾ ਹੰਢਾ ਚੁੱਕਿਆ ਹੁੰਦਾ ਜ਼ਿੰਦਗੀ ਨੂੰ, ਇੰਨਾ ਤਜਰਬਾ ਹੁੰਦਾ। ਇਹ ਵੀ ਮਿਡ ਫਿਫਟੀਜ਼ ਵਿੱਚ ਸੀਗੇ, ਕਿਹੜਾ ਕੋਈ ਯੰਗ, ਬਹੁਤੇ ਯੰਗ ਵੀ ਨਹੀਂ ਸੀਗੇ, ਤਜਰਬਾ ਸੀ ਲਾਈਫ ਦਾ। ਤੇ ਪਰ ਕਈ ਵਾਰੀ ਆਦਮੀ ਪ੍ਰੈਸ਼ਰ ਦੇ ਅੱਗੇ ਸਕੰਬ ਕਰ ਜਾਂਦਾ।
ਕੀ ਲੱਗਦਾ ਕਿਵੇਂ ਜਿਹੜੀ ਹਾਂ ਜਿਹੜੀ ਗੋਲੀ ਕਹਿੰਦੇ ਚੱਲੀ ਹੈ, ਕੀ ਲੱਗਦਾ ਕਿਸ ਤਰ੍ਹਾਂ ਦੇ ਨਾਲ ਇਹ ਮਾਹੌਲ ਸਾਰਾ ਹੋ ਸਕਦਾ ਹੈ? ਕੋਈ ਇਸ ਬਾਰੇ ਚਲੋ ਪੁਖਤਾ ਹਜੇ ਇਸ ਤਰ੍ਹਾਂ ਦੀ ਕੋਈ ਬਿਆਨ ਜਾਂ ਪ੍ਰਸ਼ਾਸਨ ਵੱਲੋਂ ਜਾਂ ਹੋਰ ਤਾਂ ਫੈਮਿਲੀ ਵੱਲੋਂ ਨਹੀਂ ਆਈ, ਪਰ ਇਹ ਸੁਣਨ 'ਚ ਆਇਆ ਵੀ ਗੋਲੀ ਲੱਗੀ ਹੈ ਉਹਨਾਂ ਦੇ, ਕਿਵੇਂ ਲੱਗੀ ਹੈ ਇਸ ਬਾਰੇ ਨਹੀਂ ਹਜੇ ਕੁਛ ਪਤਾ।
ਨਹੀਂ, ਇਹ ਵੀ ਮੈਨੂੰ ਸੁਣਨ ਚ ਆਇਆ ਵੀ ਉਹ ਘਰ ਐਂਟਰ ਕੀਤਾ ਤੇ ਉਹ ਜਿਵੇਂ ਬੰਦਾ ਗੁੱਸੇ 'ਚ ਚੀਕਦਾ ਜਾਂ ਉਸ ਤਰ੍ਹਾਂ ਐਂਟਰ ਕੀਤਾ ਉਹਨਾਂ ਨੇ ਤੇ ਸਿੱਧਾ ਹੀ ਰਸ਼ ਟੂ his room, ਜਿਸ ਰੂਮ 'ਚ ਉਹ ਬੈਠਦੇ ਕਰਦੇ ਜਾਂ ਉਹਨਾਂ ਦਾ ਬੈੱਡਰੂਮ ਹੋਏਗਾ ਜਾਂ ਜਿੱਥੇ ਹੈ ਨਾ, ਤੇ ਉੱਥੇ ਸਾਰਾ ਕੰਮ ਹੋਇਆ। ਜੋ ਮੈਂ ਆਹ ਚੈਨਲ ਤੋਂ ਸਵੇਰੇ ਮੈਂ ਜਦੋਂ ਮੈਂ ਉੱਠਿਆ ਤੇ ਦੇਖਿਆ, ਤੇ ਮੈਂ ਫਿਰ ਬੰਦਾ YouTube ਥੋੜ੍ਹਾ ਬਹੁਤ ਦੇਖਦਾ ਹੀ ਹੈ ਜਾਂ ਜੋ ਵੀ ਵਟਐਵਰ ਤੁਸੀਂ ਤੁਹਾਡੇ ਸੋਰਸਸ ਹੁੰਦੇ ਆ। ਤੇ ਬਾਕੀ ਮੈਂ ਸ਼ਖਸੀਅਤ ਤੋਂ ਤਾਂ ਜਾਣੂ ਸੀ ਉਹਨਾਂ ਦੇ, ਕਿਤੇ ਨਾ ਕਿਤੇ ਤੁਹਾਨੂੰ ਮੈਂ ਦੱਸਿਆ ਉਹ ਜਿਹੜੀ ਉਹਨਾਂ ਦੀ ਤਾਕਤ ਸੀ ਸੈਂਸਿਟਿਵਿਟੀ ਟੁਵਰਡਸ ਪੀਪਲਸ ਪ੍ਰੋਬਲਮਸ, ਉਹੀ ਮੈਨੂੰ ਲੱਗਦਾ ਸੈਂਸਿਟਿਵਿਟੀ, ਉਹ ਸੰਜੀਦਗੀ ਹੀ ਉਹਨਾਂ ਦਾ ਰੁਖਸਤ ਹੋਣ ਦਾ ਇਸ ਜਹਾਨ ਤੋਂ, ਫਾਨੀ ਜਹਾਨ ਤੋਂ ਕਾਰਨ ਬਣੀ ਹੈ।
ਬਿਲਕੁਲ, ਚਲੋ ਜੋ ਵੀ ਘਟਨਾ ਹੋਈ ਹੈ ਬੜੀ ਮੰਦਭਾਗੀ ਹੋਈ ਹੈ, ਪਰ ਕੀ ਲੱਗਦਾ ਉਹਨਾਂ ਨੂੰ ਕਿਤੇ ਇਗਨੋਰਨੈਸ ਇਗਨੋਰ ਕੀਤਾ ਜਾ ਰਿਹਾ ਸੀ, ਚਾਹੇ ਆਪਾਂ ਪਾਰਟੀ ਵੱਲੋਂ ਕਹੀਏ ਜਾਂ ਫੈਮਿਲੀ ਵੱਲੋਂ ਕਹੀਏ, ਕਿਸ ਤਰ੍ਹਾਂ ਦੇ ਐਵੇਂ ਦੇ ਹਾਲਾਤ ਕਿਉਂ ਬਣਦੇ ਆ ਕਿਸੇ ਵੀ ਬੰਦੇ ਦੇ, ਕੀ ਲੱਗਦਾ ਤੁਹਾਨੂੰ?
ਦੇਖੋ, ਆਦਮੀ ਦਾ ਜਦੋਂ ਪੋਲੀਟੀਕਲ ਗ੍ਰਾਫ ਹੁੰਦਾ, ਉਹਦੀ ਪੱਚੀ ਤੀਹ ਸਾਲ ਦੀ ਸਮਾਜ ਨੂੰ ਦੇ ਵਿੱਚ ਵਿਚਰਨਾ ਹੁੰਦਾ, ਤਾਂ ਉਹ ਜਿਹੜੀ ਫੀਲਿੰਗ ਆਫ ਇੰਪੋਰਟੈਂਸ ਹੁੰਦੀ ਹੈ, ਮੈਨੂੰ ਪਛਾਣ ਮਿਲੇ, ਉਹ ਦੇਖੋ, ਉਹ ਉਹਨਾਂ ਦੀ ਸ਼ਖਸੀਅਤ ਝਲਕਦਾ ਸੀ। ਉਹਨਾਂ ਕੋਲੇ ਫਲੈਸ਼ੀ ਲਾਈਫ ਸਟਾਈਲ ਵੀ ਸੀਗਾ, ਉਹਨਾਂ ਨੂੰ ਐਂਟੀਕ ਕਾਰਾਂ ਦਾ, ਐਂਟੀਕ ਚੀਜ਼ਾਂ ਦਾ ਬੜਾ ਸ਼ੌਂਕ ਸੀ ਤੇ ਉਹ ਫਿਰ ਉਹਨਾਂ ਚੀਜ਼ਾਂ ਦਾ ਪਬਲਿਕ ਡਿਸਪਲੇ ਵੀ ਕਰਦੇ ਸੀ।
ਹੂੰ ਇੱਕ ਵਾਰੀ ਉਹ ਵਿਵਾਦਤ ਵੀ ਰਿਹਾ ਕਿ ਉਹ ਇੱਕ ਕੋਈ ਕਾਰ 'ਚ ਘੁੰਮ ਰਹੇ ਸੀ ਇਸ ਤਰ੍ਹਾਂ ਦੀ, ਪਹਿਲਾਂ ਵੀ ਇੱਕ ਉਹਨਾਂ ਦੀ ਵੀਡੀਓ ਬੜੀ ਵਾਇਰਲ ਹੋਈ ਸੀਗੀ।
ਉਹ ਉਹ ਠੀਕ ਆ, ਪੁਸ਼ਤੈਣੀ ਉਹ ਠੀਕ ਸੀਗੇ, ਸ਼ੌਕੀਨ ਵੀ ਬੰਦਾ ਹੋ ਸਕਦਾ, ਕੋਈ ਐਂ ਥੋੜ੍ਹੀ ਵੀ ਚਿੱਟਾ ਕੁੜਤਾ ਪਜਾਮਾ ਪਾਇਆ। ਤੇ ਹੁਣ ਆਪਾਂ ਦੇਖੋ, ਇਹ ਵੈਸੇ ਲਾਈਨ ਐਵੇਂ ਦੀ ਆ, ਹਾਥੀ ਦੇ ਦੰਦ, ਉਹ ਕੀ ਕਹਿੰਦੇ ਹੁੰਦੇ ਆ, ਹਾਂ, ਇਹ ਲਾਈਨ ਉਵੇਂ ਦੀ ਹੈ।
ਖਾਣ ਦੇ ਹੋਰ ਤੇ ਦਿਖਾਣ ਦੇ ਹੋਰ।
ਪਰ ਹੁਣ ਆਦਮੀ ਆਫਟਰ ਆਲ ਆਪਣੇ ਇਮੋਸ਼ਨਸ ਤੋਂ ਵੀ ਰੂਲਡ ਆ, ਉਹਨੇ ਆਪਦੀ ਸੈਟਿਸਫੈਕਸ਼ਨ ਵੀ, ਆਪਦੀ ਖੁਸ਼ੀ ਵੀ ਵੇਖਣੀ ਹੈ ਨਾ। ਤੇ ਉਹ ਠੀਕ ਆ, ਉਹ ਫਿਰ ਪਤਾ ਨਹੀਂ ਹੁਣ ਉੱਪਰ ਵਾਲਿਆਂ ਨੂੰ ਕਿੰਨੀਆਂ ਉਹ ਸੂਟ ਕਰਦੀਆਂ ਹੁਣ, ਨਹੀਂ ਕਰਦੀਆਂ ਹੁਣ। ਮੈਨੂੰ ਤਾਂ ਲੱਗਦਾ ਉਹ ਜਿਹੜਾ ਰਾਜ ਭਾਗ ਲਿਖਾ ਕੇ ਆਏ ਲਿਮਟਿਡ, ਜਿਵੇਂ ਨਹੀਂ ਉਹ ਇੱਕ ਪ੍ਰੈਡਿਕਸ਼ਨ ਹੋਈ ਸੀ ਕਿਸੇ ਬੱਚੇ ਬਾਰੇ ਵੀ ਦੁਨੀਆ ਇਹਦੇ ਇਸ਼ਾਰਿਆਂ 'ਤੇ ਨੱਚੂਗੀ, ਤੇ ਉਹ ਵੱਡਾ ਹੋ ਕੇ ਮੁੰਡਾ ਟ੍ਰੈਫਿਕ ਕਾਂਸਟੇਬਲ ਹੋ ਜਾਂਦਾ। ਵੀ ਗੱਲ ਤਾਂ ਠੀਕ ਸੀ ਵੀ ਇਸ਼ਾਰਿਆਂ 'ਤੇ ਨੱਚਦੀ ਸੀ, ਪਰ ਉਹ ਚੱਕਰ ਇਹ ਹੈ ਵੀ ਉਹ ਮਤਲਬ ਉਹ ਨਹੀਂ ਇਹਨਾਂ ਨੂੰ ਰੁਤਬਾ ਔਰ ਉਹ ਪਹਿਚਾਣ ਮਿਲੀ ਜਿਹਦੇ ਇਹ ਪਾਤਰ ਸੀਗੇ। ਉਹ ਮਤਲਬ ਉਨੇ ਸਾਲਾਂ ਦੀ ਜਰਨੀ ਵੀ ਸੀ ਉਹਨਾਂ ਦੀ, ਕੰਟਰੀਬਿਊਸ਼ਨ ਵੀ ਸੀਗਾ, ਫਿਰ ਕੁਆਲਿਟੀਜ਼ ਵੀ ਸੀਗੀਆਂ ਕਿ ਨਹੀਂ।
ਤੁਸੀਂ ਗੋਗੀ ਜੀ ਦੀ ਕੋਈ ਗੱਲ ਦੱਸਣੀ, ਕੋਈ ਤੁਹਾਡੇ ਤੁਸੀਂ ਮਿਲੇ ਹੋ ਉਹਨਾਂ ਦਾ, ਕਿਸ ਤਰ੍ਹਾਂ ਨਾਲ ਗੱਲ ਹੋਈ ਕਦੇ ਉਹਨਾਂ ਨਾਲ?
ਗੱਲ ਇੱਦਾਂ ਵੀ ਉਹ ਇੱਕ ਵਾਰ ਸਾਡੇ ਇਲਾਕੇ 'ਚ ਕਿਸੇ ਪਾਸੇ ਆਏ ਸੀਗੇ ਤੇ ਘਰ ਕੋਲੋਂ ਗੁਜ਼ਰੇ, ਤੇ ਇੱਕ ਸਾਡਾ ਕਾਮਨ ਬੰਦਾ ਉਹਨਾਂ ਦੇ ਨਾਲ ਸੀਗਾ, ਤੇ ਉਹ ਨਿਕਲੇ ਤੇ ਉਹ ਫਿਰ ਮੇਰੀ ਉਹਦੇ ਨਾਲ, ਉਹਦੇ ਥਰੂ ਅਸੀਂ ਮੇਰੀ ਪਹਿਲੀ ਮੁਲਾਕਾਤ ਇਹਨਾਂ ਨਾਲ ਹੋਈ। ਤੇ ਬਾਕੀ ਉਹ ਜਦੋਂ ਮੈਂ ਦੱਸਿਆ ਮੈਂ ਐਜ਼ ਏ ਐਸ ਆਈ ਆਪਣਾ ਕਰੀਅਰ ਸਟਾਰਟ ਕੀਤਾ, ਉਦੋਂ ਕੁ ਜੇ ਕਾਉਂਸਲਰ ਬਣੇ ਆ, ਤੇ ਉਹ ਮਾੜਾ ਮੋਟਾ ਉਹ ਜਾਣ ਪਛਾਣ ਸੀ, ਕੋਈ ਇੰਨਾ ਨਹੀਂ। ਪਰ ਉਸ ਦਿਨ ਫਿਰ ਘਰ ਆਏ ਦਸ ਮਿੰਟ, ਤੇ ਉਹ ਜਿਵੇਂ ਦੀ ਮੇਰੀ ਫਿਲ ਫਿਲੋਸੋਫੀਕਲ ਸਾਈਡ ਥੋੜ੍ਹੀ ਹਾਵੀ ਆ ਆਪਾਂ ਗੱਲਬਾਤ ਦੇ ਵਿੱਚ ਹੈ ਨਾ, ਤੇ ਮੈਨੂੰ ਹੱਸ ਕੇ ਕਹਿੰਦੇ, ਪ੍ਰੋਫੈਸਰ ਸਾਹਿਬ ਬਈ ਮੈਂ ਸਮਝ ਗਿਆ, ਦੇਖੋ ਬੰਦਾ ਦੋ ਚਾਰ ਮਿੰਟ ਬੈਠਣ ਤੋਂ ਬਾਅਦ ਹੀ ਤੇ ਅਗਰ ਇਸ ਲੈਵਲ ਦੀ ਗੱਲ ਕਰੇ, ਤੇ ਮੈਨੂੰ ਚੰਗਾ ਵੀ ਲੱਗਿਆ, ਤੇ ਨਾਲੇ ਉਹ ਐਕੂਰੇਟ ਵੀ ਸੀ ਉਹਨਾਂ ਦੀ ਜੱਜਮੈਂਟ। ਸੋ ਮਤਲਬ ਉਹ ਬੰਦੇ ਨੂੰ ਪਰਖ ਲੈਂਦੇ ਸੀ ਉਹ, ਉਹਨਾਂ 'ਚੋਂ ਯਾਰੀ ਦੋਸਤੀ ਵਾਲਾ ਮਾਹੌਲ ਜਿੱਥੇ ਬੈਠੇ ਉੱਥੇ।
ਬੰਦੇ ਨੂੰ ਪਰਖ ਲੈਂਦੇ ਸੀ ਹੂੰ
ਪਰ ਮੈਨੂੰ ਕਨਸਟੈਂਟ ਪ੍ਰੈਸ਼ਰ 'ਚ ਹੀ ਲੱਗੇ ਸ਼ੁਰੂ ਤੋਂ ਉਹ, ਥੋੜ੍ਹਾ ਜਿਹਾ ਉਹ ਮੈਡੀਕਲ ਅਸਿਸਟੈਂਸ ਵੀ ਪਿੱਛੇ ਉਹਨਾਂ ਨੂੰ ਲੈਣੀ ਪਈ। ਪਰ ਮੈਨੂੰ ਲੱਗਦਾ ਸੀ ਹੁਣ MLA ਬਣ ਗਏ, ਸ਼ਾਇਦ ਉਹ ਵੀ ਇੱਜ਼ਤ ਜੀ ਬਹਾਲ ਹੋ ਗਈ ਜਾਂ ਕੁਛ ਬੰਦੇ ਨੂੰ ਲੱਗਦਾ, ਤੇ ਪਰ ਉਹ ਫਿਰ ਮਹੱਤਵਕਾਂਖਸ਼ਾ ਤਾਂ ਵੱਧਦੀ ਹੋ ਰਹਿੰਦੀ ਹੈ ਰਾਜਨੀਤੀ 'ਚ, ਤੇ ਉਹ ਡਿਜ਼ਰਵ ਵੀ ਕਰਦੇ ਸੀ।
ਹੂੰ ਬਿਲਕੁਲ, ਇੱਛਾਵਾਂ ਵੱਧਦੀਆਂ ਬੰਦੇ ਦੀਆਂ।
ਹਾਂ, ਅੱਜ ਦੇ ਕਾਫੀ ਹਾਂ
ਜਦੋਂ ਤੁਸੀਂ ਇੱਛਾਵਾਂ ਵਧਾਓਗੇ ਆਪਣੀਆਂ, ਜਾਂ ਫਿਰ ਕਈ ਵਾਰੀ ਬੰਦਾ ਐਕਸੈਪਟ ਕਰਦਾ ਕਿਸੇ ਦੂਜੇ ਤੋਂ ਵੀ ਇਹ ਮੈਨੂੰ ਹੋਊ, ਤੇ ਉਹ ਨਹੀਂ ਮਿਲਦੀਆਂ ਤਾਂ ਫਿਰ ਬੰਦੇ ਨੂੰ ਥੋੜ੍ਹਾ ਦੁੱਖ ਲੱਗਦਾ, ਪਰੇਸ਼ਾਨ ਹੁੰਦਾ ਬੰਦਾ।
ਅੱਜ ਜਿਹੜੇ ਕਾਉਂਸਲ ਆਫ ਮਿਨਿਸਟਰਸ ਸਾਡਾ ਜਿਹੜੇ ਅੱਜ ਇੰਨੇ ਮਿਨਿਸਟਰਸ ਹੈਗੇ ਆ ਕਾਫੀ, ਉਹਨਾਂ ਚੋਂ ਬਹੁਤਿਆਂ ਬਹੁਤਾਤ ਨਾਲੋਂ ਉਹਨਾਂ ਕੋਲ ਜ਼ਿਆਦਾ ਪਕੜ ਸੀ ਲਾਈਫ ਦੀ, ਸੋਸ਼ਲ ਲਾਈਫ ਦੀ, ਉਹਨਾਂ ਕੋਲ ਬੈਟਰ ਕੁਆਲੀਫਿਕੇਸ਼ਨ ਸੀਗੀ, ਬੈਟਰ ਅੰਡਰਸਟੈਂਡਿੰਗ ਸੀਗੀ। Despite of that at times ਤੁਹਾਨੂੰ ਨਹੀਂ ਉਹ ਮਿਲਦਾ ਰੁਤਬਾ ਤੇ ਕਿਤੇ ਨਾ ਕਿਤੇ ਨਮੋਸ਼ੀ ਦਾ ਕਾਰਨ ਬਣਦਾ ਤੇ ਬੰਦਾ ਐਡੇ ਵੱਡੇ ਐਕਸਟਰੀਮ ਸਟੈਪ। ਮੈਨੂੰ ਲੱਗਦਾ ਇਹ ਜਿਹੜੀ ਮੇਅਰ ਬਣਾਉਣ ਵਾਲੀ ਕਾਰਵਾਈ 'ਚ ਵੀ ਕੋਈ ਨਾ ਕੋਈ ਚੱਕਰ ਚੱਲਿਆ, ਜੋ ਆ ਹੁਣ ਇਹਨਾਂ ਦੀ ਕੋਈ ਡਿਊਟੀ ਲੱਗੀ ਹੋਣੀ ਹੈ, ਕੋਈ ਭੰਨ ਤੋੜ ਚੱਲ ਹੀ ਰਹੀ ਆ, ਆ ਰਿਹਾ ਜੀ ਉਹ ਜਾ ਰਿਹਾ ਜੀ, ਹੈ ਨਾ।
ਹਾਂ, ਉਹ ਚੱਲੀ ਜਾਂਦਾ।
ਇਹ ਮੇਰੀ ਬੇਟੀ ਨੇ ਮਜ਼ਾਕ ਕੀਤਾ, ਕਹਿੰਦੀ ਇੱਕ ਬੰਦਾ ਦਿਨ 'ਚ ਤਿੰਨ ਚਾਰ ਵਾਰੀ, ਹਜੇ ਦਸ ਸਾਲ ਦੀ ਉਹ, ਕਹਿੰਦੀ ਪਾਪਾ ਉਹ ਤਿੰਨ ਚਾਰ ਵਾਰੀ ਕਿਵੇਂ ਹੋ ਸਕਦਾ ਵੀ ਉਹਨੂੰ ਉਹ ਕਾਂਗਰਸ ਤੋਂ ਆਪ ਚਲੇ ਗਿਆ, ਫਿਰ ਦੁਪਹਿਰੇ ਮੁੜਿਆ ਆ, ਰਾਤ ਨੂੰ ਫਿਰ ਕਹਿੰਦੇ ਪਾਪਾ ਇਹ ਮਤਲਬ ਇਹ ਕੀ ਇੱਦਾਂ ਕਿਉਂ ਹੁੰਦਾ? ਇਹ ਦਸ ਸਾਲ ਦੀ ਬੱਚੀ ਨੇ ਕਿਹਾ ਕਿ ਬੰਦੇ ਦਾ ਕਰੈਕਟਰ ਨਹੀਂ ਹੁੰਦਾ ਕਿ ਨਹੀਂ? ਮਤਲਬ ਬੜੀ ਸ਼ੇਮ ਵਾਲੀ ਗੱਲ ਹੈ ਇਹ।
ਹੂੰ ਬਿਲਕੁਲ, ਰਾਜਨੀਤੀ ਵੀ ਹੁਣ ਇਦਾਂ ਹੀ ਚੱਲੀ ਜਾਂਦੀ ਹੈ।
ਤੇ ਤੇ ਹੋ ਸਕਦਾ
ਕਹਿੰਦੇ ਲੀਡਰਾਂ ਦਾ ਪਤਾ ਨਹੀਂ ਹੁੰਦਾ ਵੀ ਅੱਜ ਕਿਹੜੀ ਪਾਰਟੀ 'ਚ ਨੇ ਔਰ ਕੱਲ੍ਹ ਨੂੰ ਤੁਹਾਨੂੰ ਕਿਹੜੀ ਪਾਰਟੀ ਨਜ਼ਰ ਆਉਣ।
ਹੋ ਸਕਦਾ ਇਹਨਾਂ ਦੀ ਕੋਈ ਡਿਊਟੀ ਲੱਗੀ ਹੋਵੇ ਇਸ ਇਲੈਕਸ਼ਨ ਆ, ਹੁਣ ਪੋਸਟ ਇਲੈਕਸ਼ਨ, ਇਲੈਕਸ਼ਨ ਦੇ ਵਿੱਚ ਤਾਂ ਇਹਨਾਂ ਦੀ ਪਤਾ ਕੱਟਿਆ ਇਹਨਾਂ ਦਾ, ਤੇ ਪੋਸਟ ਇਲੈਕਸ਼ਨ ਕੋਈ ਡਿਊਟੀ ਜਾਂ ਪੂਰੀ ਨਾ ਕਰ ਪਾਉਂਦੇ ਹੋਣ, ਜਾਂ ਜਿਹਨੂੰ ਲਾਈਕ ਨਹੀਂ ਕਰਦੇ, ਹੈ ਨਾ, ਇਹ ਤਾਂ ਸਟਰੋਂਗ ਲਾਈਕਸ ਐਂਡ ਡਿਸਲਾਈਕਸ ਵੀ ਹੁੰਦੇ ਆ ਪਬਲਿਕ ਲਾਈਫ ਦੇ, ਫਿਰ ਉਹ ਹੋ ਸਕਦਾ ਉਹਨੂੰ ਉਹ ਮੇਅਰ ਦੀ ਦੌੜ 'ਚ ਜਿਹਨੂੰ ਨਹੀਂ ਚਾਹੁੰਦੇ ਹੋਣ ਉਹ ਅੱਗੇ ਹੋਵੇ, ਤੇ ਬੰਦੇ ਨੂੰ ਲੱਗਦਾ ਵੀ ਕੱਲ੍ਹ ਦਾ ਬੰਦਾ ਆਇਆ ਤੇ ਕੁਛ ਨਾ ਕੁਛ ਤੇ something is fishy. As far as police ਦਾ ਬਿਆਨ ਜਾਂ ਇਨਵੈਸਟੀਗੇਸ਼ਨ ਦੀ ਗੱਲ ਹੈ, ਦੇਖੋ ਮੈਨੂੰ ਅੱਜ ਵੀ ਪਾਰਕ ਪਲਾਜ਼ਾ ਕੇਸ ਯਾਦ ਹੈ, ਲੁਧਿਆਣੇ ਉੱਥੇ ਉਹ ਕਪਲ ਵਿਆਹਿਆ ਸੀ, ਨਵਾਂ ਵਿਆਹਿਆ ਕਪਲ ਨੇ ਇੱਕ ਰੂਮ ਲਿਆ, ਕੈਮਰਾ ਲੱਗਿਆ ਹੋਇਆ ਸੀ ਉਹਦੇ 'ਚ, ਹੈ ਨਾ। ਅਤੇ ਉਹ ਮਤਲਬ ਉਸ ਦੌਰਾਨ ਵੀ ਦਿਨ 'ਚ ਪੁਲਿਸ ਦੇ ਤਿੰਨ ਚਾਰ ਬਿਆਨ ਚੇਂਜ ਹੋਏ। ਇਹਦਾ ਮਤਲਬ ਉੱਪਰੋਂ ਜਿੱਦਾਂ ਦੀ ਡਾਇਰੈਕਸ਼ਨ ਆਉਂਦੀ ਹੈ ਕਿ ਨਹੀਂ, ਪੋਲੀਟੀਕਲ ਮਾਸਟਰਸ ਜਾਂ ਉਹ ਉਸ ਤਰ੍ਹਾਂ ਹੀ ਥੱਲੇ ਬਿਆਨ ਆ ਜਾਂਦਾ।
ਉਹ ਕੀ ਮਸਲਾ ਸੀਗਾ ਜਿਹੜਾ? ਹਾਂ,
ਹੁਣ ਇਹਦੇ 'ਚ ਵੀ ਕਿ ਨਹੀਂ, ਅਤੇ ਪੁਲਿਸ ਦੇ ਮੈਨੂੰ ਨਹੀਂ ਲੱਗਦਾ ਹੱਥ ਵੱਸ ਕੋਈ ਬਹੁਤ ਜ਼ਿਆਦਾ ਹੈਗਾ ਜਾਂ ਇਹਦੇ 'ਚ ਕੁਛ ਕਰ ਪਾਉਣਗੇ, ਜੋ ਇਹ ਜਿਹੀ ਉਹ ਜਿਹਾ ਹੋ ਜਾਏਗਾ ਜੇ ਕਿ ਨਹੀਂ।
ਹੂੰ ਉਹ ਕਿਹੜਾ ਮਸਲਾ ਸੀ ਜਿਹੜਾ ਤੁਸੀਂ ਕਹਿੰਦੇ ਪਏ ਹੋ? ਹੂੰ ਹੂੰ ਉਹ ਮਸਲਾ ਤੁਸੀਂ ਮਾੜਾ ਜਿਹਾ ਦੱਸੋਗੇ ਕਿਹੜਾ ਸੀਗਾ ਜਿਹੜਾ ਤੁਸੀਂ ਹੁਣੇ ਕਹਿੰਦੇ ਕੈਮਰਾ ਲੱਗਿਆ ਸੀ, ਕਿੱਦਾਂ?
ਕਿੰਨਾ ਕੁ ਉੱਥੇ ਉਹ ਪਾਰਕ ਪਲਾਜ਼ਾ ਦੇ ਹੋਟਲ ਦੇ ਰੂਮ ਦੇ ਵਿੱਚ ਕੈਮਰਾ ਲੱਗਿਆ ਸੀ, ਇਹ ਦੋ ਹਜ਼ਾਰ ਮੈਂ ਕਿਹਾ ਚਾਰ ਪੰਜ ਦੇ ਆਸ-ਪਾਸ ਦੀ ਹੈ ਨਾ ਗੱਲ ਹੈਗੀ ਹੈ। ਅਤੇ ਉਹ ਮਤਲਬ ਫਿਰ ਰੌਲਾ ਪੈ ਗਿਆ ਜਦੋਂ ਕਪਲ ਨੂੰ ਪਤਾ ਲੱਗਿਆ ਵੀ ਸਾਡੀ ਤਾਂ ਫਿਲਮ ਬਣ ਰਹੀ ਆ, ਅਤੇ ਉਹ ਫਿਰ ਉੱਪਰੋਂ ਉਦੋਂ ਦੇ ਜਿਹੜੇ ਹੁਕਮਰਾਨ ਸੀਗੇ ਉਹਨਾਂ ਦੀ ਜਿੱਦਾਂ ਦੀ ਡਾਇਰੈਕਸ਼ਨ ਆਉਂਦੀ ਸੀ ਥੱਲੇ, ਉਸ ਹਿਸਾਬ ਨਾਲ ਪੁਲਿਸ ਦੇ ਬਿਆਨ ਚੇਂਜ ਹੋ ਰਹੇ ਸੀਗੇ। ਸੋ ਇਹ ਆਪਾਂ ਹੁਣ ਇਹ ਨਹੀਂ ਬਈ ਹੁਣ ਇਹ ਨਹੀਂ ਕਹਿ ਸਕਦੇ ਵੀ ਸਭ ਕੁਝ ਠੀਕ ਹੀ ਬਾਹਰ ਆ ਜਾਏਗਾ। ਹੁਣ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹਨਾਂ ਦਾ ਤਾਂ ਹੋ ਗਿਆ। ਪੁਆਇੰਟ ਤਾਂ ਉਹ ਹੈ ਨਾ ਵੀ ਉਹ ਸਾਰੀਆਂ ਚੀਜ਼ਾਂ ਕਿਹੜੇ ਕਾਰਨਾਂ ਕਰਕੇ ਬੰਦੇ ਨੂੰ ਐਡਾ ਐਕਸਟਰੀਮ ਸਟੈਪ ਲੈਣਾ ਪਿਆ, ਕਾਬਲ ਹੋਣ ਦੇ ਬਾਵਜੂਦ ਵੀ ਜਦੋਂ ਤੁਹਾਡੇ ਤੋਂ ਲੈਸ ਕਾਬਲੀਅਤ ਵਾਲੇ ਬੰਦੇ ਅੱਗੇ ਆਉਂਦੇ ਆ ਕਿ ਨਹੀਂ, ਤੇ ਉਹਦੇ 'ਚ ਫਿਰ ਇਨਸਾਨ ਕੀ ਕਹੀਏ ਜੀ ਹੁਣ।
ਹੂੰ ਬਿਲਕੁਲ, ਸਾਡਾ ਮੁੱਦਾ ਅੱਜ ਜਿਹੜੇ ਗੁਰਪ੍ਰੀਤ ਸਿੰਘ ਜੀ ਗੋਗੀ, ਉਹਨਾਂ ਬਾਰੇ ਗੱਲ ਕਰਨਾ ਸੀ। ਬਹੁਤ ਹੀ ਸੰਜੀਦਾ ਇਨਸਾਨ ਲੱਗਦੇ ਸੀਗੇ ਗੱਲਾਂ ਤੋਂ, ਜਿਵੇਂ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਸਮੇਂ-ਸਮੇਂ 'ਤੇ ਗੱਲ ਕਰਦੇ ਸੀਗੇ ਕਿ ਲੋਕਾਂ ਨੇ ਸਾਨੂੰ ਵੋਟ ਪਾਏ ਹੈ, ਲੋਕਾਂ ਨੇ ਸਾਨੂੰ ਇੰਨੀ ਵੱਡੀ ਬਹੁਮਤ ਦਿੱਤੀ, ਅਸੀਂ ਉਹਨਾਂ ਦੇ ਲਈ ਕੁਛ ਕਰੀਏ। ਪਰ ਅੱਜ ਬੜੀ ਦੁਖਦ ਘਟਨਾ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਹੋ ਗਈ ਹੈ ਉਹਨਾਂ ਦੀ ਰਾਤ, ਜਾਂ ਇਸ ਪਿੱਛੇ ਕੀ ਕਾਰਨ ਰਹੇ ਹੋਣਗੇ, ਕਿਸ ਤਰ੍ਹਾਂ ਦਾ ਹੋਇਆ, ਉਹਨਾਂ ਦਾ ਸੁਸਾਈਡ ਸੀ ਜਾਂ ਕੀ ਸੀ, ਇਸ ਬਾਰੇ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਖੁਲਾਸਾ ਹੋਵੇ। ਪਰ ਜੋ ਨਿੱਜੀ ਵਿਚਾਰ ਸੀਗੇ ਕੇ ਪੀ ਸਿੰਘ ਜੀ ਦੇ, ਉਹਨਾਂ ਨੇ ਰੱਖੇ ਆ, ਕਿਉਂਕਿ ਨਾਲ ਰਹੇ ਆ, ਲੁਧਿਆਣੇ ਤੋਂ ਹੈਗੇ ਨੇ। ਅਤੇ ਬਹੁਤ ਅਸੀਂ ਵੀ ਉਹਨਾਂ ਦੀ ਸਾਡੀ ਪੂਰੀ ਟੀਮ ਵੱਲੋਂ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਦੇ ਹਾਂ ਗੁਰਪ੍ਰੀਤ ਸਿੰਘ ਗੋਗੀ ਨੂੰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, thank you ਜੀ। ਸਾਡਾ ਮਕਸਦ ਦੇਖੋ ਇਹੀ ਸੀਗਾ ਕਿ ਇਹਦਾ ਕਾਜ਼ ਕੀ ਹੈ, ਕਾਜ਼ ਲੱਭਿਆ ਜਾਵੇ ਸੋ that next ਆਦਮੀ ਜੋ ਇਹ ਸਟੈਪ ਲੈਣ ਜਾਵੇ ਉਹਨੂੰ ਰੋਕਿਆ ਜਾ ਸਕੇ। ਇਹ ਇਹ ਸਾਡਾ ਮਕਸਦ ਹੈ। ਸਾਡਾ ਕੋਈ ਇਹ ਨਹੀਂ ਕਿ ਗੋਲੀ ਮਾਰ ਲਈ, ਕਿੰਨੇ ਵਜੇ ਮਾਰ ਲਈ, ਉਹਦਾ ਮੰਦਭਾਗਾ, ਉਹ ਤਾਂ ਰੱਬ ਕਿਸੇ ਨਾਲ ਨਾ ਕਰੇ। ਮਕਸਦ ਇਹ ਹੈ ਵੀ ਆਪਾਂ ਇਹ ਚੀਜ਼ਾਂ ਨੂੰ ਕਿਵੇਂ ਘਟਾ ਸਕਦੇ ਹਾਂ। ਜੇ ਸਾਨੂੰ ਜੇ ਡਾਇਗਨੋਜ਼ ਹੀ ਨਹੀਂ ਹੋਊਗਾ ਤੇ ਦਵਾਈ ਕਿਹੜੀ ਦੇਵਾਂਗੇ?
ਹੂੰ ਬਹੁਤ ਬਹੁਤ ਧੰਨਵਾਦ ਕੇ ਪੀ ਸਿੰਘ ਜੀ ਦਾ ਵੀ ਔਰ ਸਾਡੇ ਦਰਸ਼ਕਾਂ ਦਾ ਵੀ। ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ, ਆਦਾਬ।